ਅੱਜ ਗੁ- ਗੁਰਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਕੁਝ ਨ- ਨਿਮਰਤਾ ਸਹਿਤ ਆਪਣੀ ਬੇਨਤੀ ਕਰਨੀ ਕਰਨੀ ਚਾਹੁੰਦਾ ਜੀ। ਦਾਸ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੀ ਆਪਣਾ ਪ੍ਰੋਜੈਕਟ ਸੀਗਾ ਵੀ ਆਪਾਂ ਵੀ ਵੱਧ ਤੋਂ ਵੱਧ ਵੀ ਨਾਨਕਸਰ ਤੇ Dhan Dhan Baba Isher Singh Ji ਮਹਾਰਾਜ ਦੀਆਂ ਵੀ ਸਾਖੀਆਂ, ਅੱਖੀਂ ਡਿੱਠੇ ਨਜ਼ਾਰੇ ਜਿਹੜੇ ਹੈਗੇ ਆ, ਜਿਵੇਂ ਵੀ ਮਿਰੇਕਲਸ ਹੈਗੇ ਆ, ਉਹ ਆਪਾਂ ਵੀ ਵਰਣਨ ਕਰਨੇ ਚਾਹੁੰਦੇ ਆ ਜੀ, ਉਸ ਕਰਕੇ ਸੀ। ਤੇ ਮੈਂ ਵੀ ਬਹੁਤ ਲੋਕਾਂ ਨੇ ਤੁਸੀਂ ਸਹਿ- ਸਹਿਯੋਗ ਦਿੱਤਾ, ਸੰਗੀਆਂ ਨੇ, ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਬਈ ਬਹੁਤ ਦਾਸ ਖੁਸ਼ ਹੈ ਜੀ। ਇਸ ਕਰਕੇ ਵੀ ਵੱਧ ਤੋਂ ਵੱਧ ਸਾਖੀਆਂ ਦੱਸ ਰਹੇ ਕਿ ਵੱਧ ਸਾਖੀਆਂ ਦਾ ਮੇਰਾ ਮੈਂ ਮਕਸਦ ਹੈ ਜੀ, ਸਾਖੀਆਂ ਉਹ ਲੈ ਕੇ ਆਉਣੀਆਂ ਨਾਮੀ ਬੰਦਿਆਂ ਦੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਕੋਸ਼ਿਸ਼ ਕਰਨੀ, ਉਹਨਾਂ ਦੇ ਟੈਲੀਫੋਨ ਨੰਬਰ ਵੀ ਦਿੱਤੇ ਆ ਵੀ ਤਾਂ ਕਿ ਵੀ ਬੰਦਾ ਵੀ instead of calling me it's better to call them too. ਹਾਂ ਵੀ ਉਹਨਾਂ ਕੋਲ ਫਾਈਂਡ ਆਊਟ ਕਰ ਲਓ ਵੀ ਸਾਰਾ ਕੁਝ ਜਿਹੜਾ ਹੈਗਾ। ਤੇ ਵੀ ਮੈਂ ਇਹ ਸਾਖੀਆਂ ਦਾ ਮੇਰਾ ਮੇਨ ਮਕਸਦ ਇਹ ਹੈ, ਕਿਉਂਕਿ ਸਾਖੀਆਂ ਸਾਰੀਆਂ ਸੱਚੀਆਂ ਵਾ, ਹੈ ਵੀ ਅਚੰਭੇ ਵਾਲੀਆਂ, ਵਿਸ਼ਵਾਸ ਕਰਨੀਆਂ ਔਖੀਆਂ, ਪਰ ਮ, ਪਰਿਵਾਰ ਦੇ ਜਦੋਂ ਆਪਾਂ ਨਾਂ ਦਿੰਦੇ ਆ ਉਹ ਕਰਕੇ ਉਹ 'ਚ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ। ਜਿਹੜੀ ਅੱਜ ਦੀ ਸਾਖੀ ਹੈ ਜੀ ਤੇ ਵੀ ਇਹ ਹੈਗੀ ਹੈ ਜੀ ਮ- ਮ- ਭਾਈ ਵਾਹਿਗੁਰੂ ਸਿੰਘ ਜੀ ਹੁਣੇ ਦੀ ਸਾਖੀ ਆ, ਜਗਰਾਉਂ ਦੇ ਸੀ ਤੇ ਵੀ ਜਿਹੜੇ ਕਿ ਭਾਈ ਗੁਰਚਰਨ ਸਿੰਘ ਰਸੀਆ ਜੀ ਦੇ ਪਿਤਾ ਜੀ ਸੀ, ਉਹਨਾਂ ਦੀ ਮੈਂ ਸਾਖੀ ਸੁਣਾਉਣੀ ਸਾਖੀ। ਤੇ ਸ- ਅਸੀਂ ਵੀ ਜਗਰਾਉਂ ਰਹਿੰਦੇ ਸੀ ਜੀ ਤੇ ਉਹ ਵੀ ਜਗਰਾਉਂ ਰਹਿੰਦੇ ਸੀ ਤੇ ਵੀ ਸਾਡੇ ਘਰ ਤੋਂ ਮੇਰਾ ਖਿਆਲ ਆ ਵੀ ਅੱਧੇ ਕੁ ਮੀਲ ਤੱਕ ਦੂਰ ਇਹਨਾਂ ਦਾ ਘਰ ਸੀਗਾ। ਤੇ ਵੀ ਸਾਡੇ ਘਰੇ ਜਿੰਨੇ ਵੀ ਸੰਪਟ ਨਹੀਂ ਸ- ਸੰਪਟ ਪਾਠ ਵੀ ਹੁੰਦੇ ਸੀ ਤੇ ਵੀ ਸਹਿਜ ਪਾਠ ਵੀ ਹੁੰਦੇ ਸੀ, ਅਖੰਡ ਪਾਠ ਵੀ ਹੁੰਦੇ ਸੀ, ਉਹ 'ਚ ਭਾਈ ਵਾਹਿ- ਵਾਹਿਗੁਰੂ ਸਿੰਘ ਜੀ ਅਸੀਂ ਨਾਲ ਲੈ ਕੇ ਆਉਂਦੇ ਹੁੰਦੇ ਸੀ, ਹਮੇਸ਼ਾ ਹੀ ਲੈ ਕੇ ਆਉਂਦੇ ਹੁੰਦੇ ਸੀ ਵੀ ਆ ਕੇ ਨਾ ਵੀ ਉਹ ਉਹੀ ਸਭ ਸਾਰੇ ਹਿੱਸਾ ਕਰਦੇ ਹੁੰਦੇ ਸੀ। ਤੇ ਜਿਹੜਾ ਅੱਜ ਦੀ ਸਾਖੀ ਹੈ ਵੀ ਮੇਨ ਮਕਸਦ ਜਿਹੜਾ ਸੀਗਾ ਤੇ ਜਦੋਂ Dhan Dhan ਬਾਬਾ ਨੰਦ ਸਿੰਘ ਜੀ ਮਹਾਰਾਜ ਜਦੋਂ ਪਾਕਿਸਤਾਨ ਜਾਂਦੇ ਸੀ ਝੰਗ ਮਗਿਆਣੇ, ਉਹਨਾਂ ਜਿੱਥੇ ਵੀ ਬਹੁਤ ਸੇਵਾ ਕਰਦੇ ਸੀ ਜੀ ਉੱਥੇ ਵੀ ਭਾਈ ਉੱਤਮ ਸਿੰਘ ਜੀ, ਭਾਈ ਉੱਤਮ ਸਿੰਘ ਜੀ ਕਰ ਦਿੰਦੇ ਸੀ, ਜਿਨ੍ਹਾਂ ਦਾ ਉੱਥੇ ਉੱਤਮ ਭੰਡਾਰ ਮਿਲਿਆ ਨਾਨਕਸਰ ਬਣਿਆ ਜੀ, ਅਹ ਤੇ ਉਹ ਉੱਤਮ ਭੰਡਾਰ ਸਾ ਕਰਦੇ ਹੁੰਦੇ ਸੀ। ਤੇ ਉੱਥੇ ਤੇ ਉਹਨਾਂ ਦੇ ਦੋ ਲੜਕੇ ਸੀ, ਇੱਕ ਭਾਈ ਗੁਰਮੁਖ ਸਿੰਘ ਜੀ ਤੇ ਇੱਕ ਭਾਈ ਵਾਹਿਗੁਰੂ ਸਿੰਘ ਜੀ। ਭਾਈ ਗੁਰਮੁਖ ਸਿੰਘ ਤੇ ਭਾਈ ਵਾਹਿਗੁਰੂ ਸਿੰਘ। ਭਾਈ ਗ- ਭਾਈ ਵਾਹਿਗੁਰੂ ਸਿੰਘ ਜੀ ਜਗਰਾਉਂ ਰਹਿੰਦੇ ਸੀ ਤੇ ਗਰੀਬੀ ਨੇ ਕਾਫੀ ਲੱਕ ਤੋੜਿਆ ਹੋਇਆ ਸੀ ਜੀ ਉਹਨਾਂ ਦਾ, ਗਰੀਬੀ ਨੇ ਕਾਫੀ ਲੱਕ ਤੋੜਿਆ ਹੋਇਆ ਸੀ। ਤੇ ਉਹਨਾਂ ਦੇ ਪੰਜ ਸੁਪੁੱਤਰ ਸੀ ਜੀ ਤੇ ਕਿਸ- ਭਾਈ ਕਰਤਾਰ ਸਿੰਘ ਜੀ, ਭਾਈ ਅਵਤਾਰ ਸਿੰਘ ਜੀ ਤੇ ਭਾਈ ਸਤਨਾਮ ਸਿੰਘ ਜੀ ਤੇ ਭਾਈ ਪ੍ਰੀਤਮ ਸਿੰਘ ਜੀ ਤੇ ਭਾਈ ਗੁਰਚਰਨ ਸਿੰਘ ਜੀ ਰਸੀਆ ਸਭ ਤੋਂ ਛੋਟੇ ਸੀ, ਪੰਜ ਸੁਪੁੱਤਰ ਸੀ। ਤੇ ਉੱਥੇ ਜਗਰਾਉਂ ਕਿਰਾਏ ਦੇ ਮਕਾਨ ਤੇ ਰਹਿੰਦੇ ਹੁੰਦੇ ਸੀ ਇਹ, ਸਾਡੇ ਘਰ ਦੇ ਨਜ਼ਦੀਕ ਹੀ ਸੀ।
ਘਰ ਦੇ ਨਜ਼ਦੀਕ ਸੀ ਘਰ ਉਹਨਾਂ ਦਾ, ਅਸੀਂ ਉਹਨਾਂ ਦੇ ਘਰੇ ਜਾਂਦੇ ਵੀ ਰਹੇ ਹਾਂ ਜੀ। ਜਦੋਂ ਕਿ ਗੁਰੂ ਸਾਹਿਬ ਲੈ ਕੇ ਆਉਂਦੇ ਹੁੰਦੇ ਸੀ ਜਾਂ ਹੋਰ ਵੀ, ਅਸੀਂ ਜਾਂਦੇ ਰਹਿੰਦੇ, ਸਾਡਾ ਆਉਣੀ ਜਾਣੀ ਸੀ ਪਰਿਵਾਰ ਨਾਲ। ਤੇ ਇਹਨਾਂ ਦੇ ਇੱਕ ਗਰੀਬੀ ਕਰਕੇ ਨਾ ਜੀ ਵੀ ਸਮਾਂ ਇਸ ਤਰ੍ਹਾਂ ਬਣਿਆ, ਜਦੋਂ ਗਰੀਬੀ ਹੁੰਦੀ ਹੈ ਤੇ ਫਿਰ ਬੰਦਾ ਜੀ ਸਾਰੇ ਪਾਸੇ ਵੀ ਅਹ, ਹੱਥ ਪੈਰ ਮਾਰਦਾ ਵੀ ਕਿਵੇਂ ਨਾ ਕਿਵੇਂ ਗਰੀਬੀ ਵੀ ਦੂਰ ਹੋਵੇ ਸਾਡੀ। ਤੇ ਭਾਈ ਵਾਹਿਗੁਰੂ ਸਿੰਘ ਜੀ ਦੀ ਭੈਣ ਸੀਗੀ ਜੀ ਇੱਕ ਭੈਣ, ਗਵਾਲੀਅਰ ਰਹਿੰਦੀ ਸੀ। ਇੱਥੋਂ ਇੱਕ ਸ਼ੁਰੂ ਹੁੰਦੀ ਹੈ ਇਹ ਗੱਲ ਸਾਰੀ। ਗਵਾਲੀਅਰ ਰਹਿੰਦੇ ਸੀ। ਗਵਾਲੀਅਰ ਉਹ ਵੀ ਆਹ ਜੇ ਨ- ਵੀ ਟੈਪਸ ਵਗੈਰਾ ਜੀ, ਆਪਣੇ ਬਾਥਰੂਮ ਦੇ ਟੈਪਸ ਵਗੈਰਾ ਹੋਰ ਆ ਇਹ, ਤੇ ਬਾਕੀ ਅਮ, ਜਿਹੜੇ ਖੂਹ ਦੀਆਂ ਟਿੰਡਾਂ ਹੁੰਦੀਆਂ ਸੀ ਉਹਨਾਂ ਨੂੰ ਬਣਾਉਣ ਦਾ ਇਹ ਉਹਨਾਂ ਦਾ ਕੰਮ ਸੀਗਾ ਜੀ। ਉਹਨਾਂ ਨੇ ਵੀ ਆਪਣੇ ਵੀ ਭਾਈ ਵਾਹਿਗੁਰੂ ਸਿੰਘ ਨੇ ਭੈਣ ਨੇ ਕਿਹਾ ਭਾਈ ਵਾਹਿਗੁਰੂ ਸਿੰਘ ਵੀ ਆਪਾਂ ਵੀ ਕਿ ਕਿੰਨਾ ਚੰਗਾ ਹੋਊ ਵੀ ਤੁਹਾਡੇ ਬੱਚਿਆਂ ਦੀ ਗਰੀਬੀ ਚੱਕੀ ਜਾਊਗੀ, ਵੀ ਸਾਡਾ ਤਾਂ ਕਾਰੋਬਾਰ ਚੱਲਦਾ ਹੀ ਆ, ਤੁਸੀਂ ਸਾਡੇ ਨਾਲ ਗਵਾਲੀਅਰ ਆਇਓ, ਗਵਾਲੀਅਰ ਆ ਕੇ ਆਪਾਂ ਪੰਜਾਹ ਪੰਜਾਹ ਆਪਾਂ ਵੀ ਕਰ ਲੈਂਦੇ, ਸ਼ੇਅਰ ਕਰ ਲੈਂਦੇ ਹਾਂ। ਇੱਥੇ ਦੇਖੋ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਦੀ ਪ੍ਰਤੱਖ ਮੈਂ ਤੁਹਾਨੂੰ ਦੱਸਣ ਲੱਗਿਆ ਜੀ ਇਹ ਬਚਨ ਜਿਹੜਾ ਸਾ- ਵੀ ਵੀ ਸਾਧੂ ਜਿਵੇਂ ਸਾਧੂ ਵਜੇ ਸਹਿ ਸਾਧੂ ਵਾਲਾ ਬਿਰਥਾ ਨਾ ਜਾਏ, ਉਹ ਚੀਜ਼ ਹੋਣ ਲੱਗੀ ਆ। ਤੇ ਭਾਈ ਵਾਹਿਗੁਰੂ ਸਾਹਿਬ ਜੀ ਵੀ ਵੀ ਦੋ ਚਿੱਤੀ ਹੋ ਗਈ ਵੀ ਵੀ ਉਹ ਸੋਚਣ ਲੱਗੇ ਵੀ ਜਾਂ ਵੀ ਸਾਨੂੰ ਅਸੀਂ ਵੀ ਉੱਥੇ ਵੀ ਜਾਣਾ ਚਾਹੀਦਾ ਵੀ ਉੱਥੇ ਵੀ ਜਾਂ ਵੀ ਅਸੀਂ ਜਗਰਾਉਂ ਰਹਿਣਾ ਚਾਹੀਦਾ। ਵੀ ਫਿਰ ਇਹਨਾਂ ਨੇ ਕੀ ਕੀਤਾ ਜੀ ਵੀ ਇਹਨਾਂ ਨੇ ਵੀ ਭਾਈ ਵਾਹਿਗੁਰੂ ਸਿੰਘ ਨੇ ਤੇ ਵੀ ਨਾਨਕਸਰ ਜਾ ਕੇ Dhan Dhan Baba Isher Singh Ji Maharaj ਨੂੰ ਕੋਈ ਬੇਨਤੀ ਕੀਤੀ ਵੀ ਆ ਕੇ ਵੀ ਬਾਬਾ ਜੀ ਵੀ ਸਾ- ਸਾਨੂੰ ਥੋੜ੍ਹੀ ਜਿਹੀ ਵੀ ਇਸ ਗਰੀਬੀ ਨਾਲ ਅਸੀਂ ਬਹੁਤ ਔ- ਉਲਝ ਰਹੇ ਹਾਂ ਤੇ ਬੜੀ ਮਿਹਨਤ ਕਰਦੇ ਹਾਂ, ਪਰ ਗਰੀਬੀ ਸਾਡਾ ਬ- ਵੀ ਪਿੱਛਾ ਨਹੀਂ ਛੱਡਦੀ, ਤੇ ਵੀ ਅਸੀਂ ਇਸ ਕਰਕੇ ਵੀ ਸਾਡੀ ਭੈਣ ਨੇ ਸਾਨੂੰ ਸਲਾਹ ਦਿੱਤੀ ਆ ਵੀ ਆਪਾਂ ਕਿਉਂ ਨਾ ਆਪਾਂ ਵੀ ਉੱਥੇ ਗਵਾਲੀਅਰ ਚਲੇ ਆਈਏ, ਗਵਾਲੀਅਰ ਜਾ ਕੇ ਤੁਹਾਡਾ ਹਿੱਸਾ ਪਾ ਲੈਂਦੇ ਹਾਂ ਵੀ ਤੁਹਾਡੀ ਗਰੀਬੀ ਦੂਰ ਹੋ ਜੂਗੀ। ਤੇ ਬਾਬਾ ਜੀ ਨੇ ਬਚਨ ਕੀਤੇ ਜੀ, ਬਾਬਾ ਜੀ ਨੇ ਬਚਨ ਕੀਤੇ ਵੀ ਵੀ ਵਾਹਿਗੁਰੂ ਸਾਹਿਬ ਕਹਿੰਦੇ ਆਪਾਂ ਵੀ ਬੱਚਿਆਂ ਨੂੰ ਇੱਥੇ ਹੀ ਆਪਾਂ ਵੀ ਕੀਰਤਨ ਦੀ ਫੈਕਟਰੀ ਲਾ ਦਿੰਦੇ ਹਾਂ, ਨਾਲੇ ਤਾਂ ਬੱਚੇ ਤੇਰੇ ਗ- ਤੁਹਾਡੇ ਘਰ ਦੀ ਗਰੀਬੀ ਨਿਕਲ ਜੂ, ਨਾਲੇ ਵੀ ਵੀ ਗਾਹਾਂ ਸਿੱਖਿਆ ਦੇਣਗੇ, ਹੋਰ ਕੀਰਤਨ ਕ- ਜਥੇ ਤਿਆਰ ਹੋਣਗੇ, ਕਿੰਨਾ ਇਹ ਵਧੀਆ ਹੋਊ, ਕੀਰਤਨ ਦੀ ਫੈਕਟਰੀ ਲਾ ਦੇ। ਫਿਰ ਵਾਹਿਗੁਰੂ ਸਾਹਿਬ ਜੀ ਸੋਚਦੇ ਆ ਜੀ ਵੀ ਸਾਡੇ ਕੋਲ ਕਿਹੜਾ ਇੰਨਾ ਕੋਈ ਗਾਉਣਾ ਨਾ ਕੋਈ ਗ- ਵੀ ਹੈਗਾ, ਵੀ ਗ- ਵੀ ਗਰੀਬੀ ਨਾਲ ਅਸੀਂ ਘੁਲਦੇ ਹਾਂ, ਵੀ ਪਿੰਡ ਪਿੰਡ ਜਾ ਕੇ ਪਾਠ ਕਰਦੇ ਆ, ਅਖੰਡ ਪਾਠ ਸਾਹਿਬ ਲੋਕਾਂ ਦੇ ਘਰਾਂ 'ਚ ਜਾ ਕੇ, ਗ- ਉਹ ਚਾਰ ਪੈਸੇ ਆਉਂਦੇ ਆ, ਉਹਦੇ ਨਾਲ ਗੁਜ਼ਾਰਾ ਤੋਰਦੇ ਆ, ਵੀ ਵੀ ਇਹ ਤਾਂ ਬਾਬਾ ਜੀ ਨੇ ਇਹੀ ਬਚਨ ਕੀਤੇ ਆ। ਪਰ ਦੂਜੇ ਪਾਸੇ ਇਹ ਵਿਸ਼ਵਾਸ ਸੀ ਜੀ ਉਹਨਾਂ ਨੂੰ ਵੀ ਸਾਧੂ ਬੋਲੇ ਸਹਿ ਸਾਧੂ ਬੋਲੇ ਬਿਰਥਾ ਨਾ ਜਾਏ, ਇਹ ਸੀਗੀ ਜੀ ਬਚਨ। ਵੀ ਪਤਾ ਸੀਗਾ ਵੀ ਵੀ ਬਾਬਾ ਜੀ ਦੇ ਬਚਨ ਦਾ ਵੀ ਤਿੰਨ ਕਲ ਸੱਤ ਆ, ਵੀ ਤਿੰਨ ਕਲ ਸੱਤ ਜਿਹੜੇ ਬਾਬਾ ਜੀ ਨੇ ਬਚਨ ਕੀਤੇ ਆ। ਤੇ ਫਿਰ ਉਸ ਤੋਂ ਬਾਅਦ ਚਲੋ ਇਹ ਕ- ਚੱਲਦਾ ਰਿਹਾ ਜੀ ਕੰਮ। ਤੇ ਫਿਰ ਇਹਨਾਂ ਦੇ ਉੱਥੇ ਫਿਰ ਬਾਬਾ ਜੀ ਦੇ ਵੀ ਵੀ ਬ- ਬਈ ਸਾਧ ਬਚਨ ਅਟਰਾਧੇ ਦੀ ਗੱਲ ਹੋ ਗਈ ਹੈ ਵੀ ਉੱਨੀ ਸੌ ਇਕਾਹਠ ਸੰਨ ਦੇ ਵਿੱਚ ਜੀ ਤੇ ਵੀ ਬਾਬਾ ਜੀ ਦੇ ਦੀਵਾਨ ਲੱਗੇ ਜੀ ਜਗਰਾਉਂ ਦੀਵਾਨ ਲੱਗੇ। ਸੰਦ ਅਸੀਂ ਵੀ ਉੱਥੇ ਜਾਂਦੇ ਹੁੰਦੇ ਸੀ, ਸਭ ਪ੍ਰਸ਼ਾਦਾ ਥਾਲ ਦਾ ਪ੍ਰਸ਼ਾਦਾ ਜੀ ਸਾਡੇ ਘਰੋਂ ਆਉਂਦਾ ਹੁੰਦਾ ਸੀਗਾ। ਮੇਰੇ ਪਿਤਾ ਜੀ ਨੇ ਸਟੀਲ ਦਾ ਥਾਲ ਲਿਆ ਸੀ, ਕੌਲੀਆਂ ਲਈਆਂ ਸੀ ਸਾਰੀਆਂ, ਪ੍ਰਸ਼ਾਦਾ ਸਾਡੇ ਘਰੋਂ ਤਿਆਰ ਹੋ ਕੇ ਜਾਂਦਾ ਸੀ। ਉੱਥੇ ਵੀ ਬਾਬਾ ਜੀ ਉੱਥੇ ਜਿੱਥੋਂ ਆਪਣਾ ਅਹ, ਆਪਣਾ ਤਸੀਰ ਰੋਡ ਆ ਜੀ, ਤਸੀਰ ਰੋਡ ਤੇ ਆਪਣਾ ਇੰਡੋਸ ਕੈਨੇਡੀਅਨ ਦੀ ਬਿਲਡਿੰਗ ਆ, ਉਹਦੇ ਸਾਹਮਣੇ ਸਰਕਾਰੀ ਸਹਿ ਹਸਪਤਾਲ ਹਸਪਤਾਲ ਹੈ ਇੱਕ। ਉਸ ਜਗ੍ਹਾ ਦੇ ਉੱਤੇ exactly in that particular position ਉੱਥੇ ਬਾਬਾ ਜੀ ਦਾ ਦੀਵਾਨ ਲੱਗਿਆ ਹੁੰਦਾ ਸੀ। ਤੇ ਉੱਥੇ ਬਾਬਾ ਜੀ ਦੀਵਾਨ ਲੱਗਿਆ ਸੀ, ਬਹੁਤ ਸੰਗਤ ਆਉਂਦੀ ਸੀ, ਪਿੰਡਾਂ ਦੇ ਲੋਕ ਟਰੈਕਟਰ ਟਰਾਲੀਆਂ ਭਰ ਕੇ ਆਉਂਦੇ ਸੀ, ਸਾਰਾ ਉੱਥੇ ਦੀਵਾਨ ਲੱਗੇ ਹੁੰਦੇ ਸੀ। ਤੇ ਵੀ ਸਾਰਾ ਤੇ ਵੀ ਉੱਥੇ ਵੀ ਸਾਰੀ ਸੰਗਤ ਆਉਂਦੀ ਸੀ, ਭਾਈ ਵਾਹਿਗੁਰੂ ਸਾਹਿਬ ਵੀ ਉੱਥੇ ਆਉਂਦੇ ਸੀਗੇ ਜੀ। ਤੇ ਵੀ ਬਾਬਾ ਤੇ ਬ- ਬ- ਵੀ ਬਾਬਾ ਭਾਈ ਵਾਹਿਗੁਰੂ ਸਿੰਘ ਦੀ ਮਾਤਾ ਜਿਹੜੀ ਸੀ ਨਾ ਜੀ, ਉਹਨਾਂ ਨੇ ਵੀ ਉੱਥੇ ਬ- ਆਉਣ ਲੱਗੇ, ਹਾਜ਼ਰੀ ਭਰਨ ਲੱਗੇ। ਭਾਈ ਮਾ ਜਿਹੜੀ ਭਾਈ ਵਾਹਿਗੁਰੂ ਸਿੰਘ ਦੀ ਮਾਤਾ ਸੀਗੀ, ਦੇਖੋ ਜੀ, ਉਹ ਉਹਨਾਂ ਦੇ ਨਾ ਵੀ ਕੋਈ ਸਰੀਰ ਭਾਰਾ ਸੀ ਤੇ ਭਾਰਾ ਸਰੀਰ ਕਰਕੇ ਉਹਨਾਂ ਦੇ ਗੋਡੇ ਦੁਖਦੇ ਸੀ ਜ਼ਿਆਦਾ, ਤੇ ਉਹ ਬਹੁਤ ਔਖੇ ਸੀ, ਬਹੁਤ ਔਖੇ ਸੀ। ਉਹ ਕਹਿੰਦੇ ਸੀ ਵੀ ਮੈਨੂੰ ਤਾਂ ਬਹੁਤ ਔਖਾ ਵੀ ਇਸ ਤਰ੍ਹਾਂ ਬੁਢਾਪੇ ਦੇ ਵਿੱਚ ਵੀ ਇਸ ਸਮਾਂ ਇਸ ਤਰ੍ਹਾਂ ਕੱਟਣਾ ਬਹੁਤ ਔਖਾ ਸੀਗਾ। ਤੇ ਭਾਈ ਮਾ- ਵਾਹਿਗੁਰੂ ਸਿੰਘ ਨੇ ਮਾਤਾ ਜੀ ਜਦੋਂ ਭਾਈ ਵਾਹਿਗੁਰੂ ਸਿੰਘ ਬਾਬੇ ਦੀਵਾਨ ਜਾਣਾ ਤੇ ਮਾਤਾ ਨੇ ਕਹਿਣਾ ਜੀ ਵੀ ਬਾਬਾ ਜੀ ਕੋਲ ਵੀ ਮੈਂ ਵੀ ਇੱਕ ਕੋਈ ਬੇਨਤੀ ਕਰਨੀ ਆ, ਵੀ ਇੱਕ ਬੇਨਤੀ ਕਰਨੀ ਆ ਬਾਬਾ ਜੀ ਕੋਲ, ਜ਼ਰੂਰੀ ਬੇਨਤੀਆਂ ਕਰਨੀ, ਦੋ ਬੇਨਤੀਆਂ ਕਰਨੀਆਂ ਮੈਂ ਬਾਬਾ ਜੀ ਕੋਲ। ਤੇ ਬਾਬਾ ਤੇ ਵਾਹਿਗੁਰੂ ਸਾਹਿਬ ਕਹਿੰਦੇ ਵੀ ਕਹਿੰਦੇ ਮਾਤਾ ਹੁਣ ਤੈਨੂੰ ਕਹਿੰਦੇ ਮੁਸ਼ਕਲ ਆ, ਸਾਨੂੰ ਤਾਂ ਬੇਨਤੀ ਨਾ ਕਰ ਸੰਗਤ ਹੁੰਦੀ ਆ, ਬੇਨਤੀ ਕਰਨੀ ਬਹੁਤ ਮ- ਮੁਸ਼ਕਲ ਆ। ਤੇ ਫਿਰ ਬਾਬਾ ਜੀ ਤੇ ਇੱਕ ਦਿਨ ਜੀ ਸਬੱਬੀ ਦੇਖੋ ਜੀ ਵੀ ਸਾ- ਮਹਾਂਪੁਰਸ਼ ਫਿਰ ਤਾਂ ਵੀ ਜਾਣਦੇ ਹੁੰਦੇ, ਸਾਰੀ ਗੱਲ ਜਾਣਦੇ, ਦਿਲ ਦੀ ਗੱਲ ਜਾਣਦੇ ਹੁੰਦੇ ਆ। ਉਹੀ ਮਹਾਂਪੁਰਸ਼ ਕਹਿਲਾਉਣ ਦਾ ਹੱਕ ਦਾ ਹੁੰਦਾ ਜਿਹੜਾ ਕਿ ਦਿਲ ਦਿਲ ਦੀਆਂ ਬੁੱਝੇ। ਬਾਬਾ ਜੀ ਬੁੱਝਦੇ ਸੀ। ਬਾਬਾ ਜੀ ਨੇ ਆਪ ਹੀ ਭਾਈ ਵਾਹਿਗੁਰੂ ਸਿੰਘ ਨੂੰ ਕਿਹਾ ਵੀ ਵਾਹਿਗੁਰੂ ਸਾਹਿਬ ਅੱਜ ਤੇਰੇ ਘਰੇ ਜਾਣਾ। ਦੇਖੋ ਜੀ ਕੀ ਹੁੰਦੀ ਗੱਲ ਵੀ ਕਹਿੰਦੇ ਬ- ਵਾਹਿਗੁਰੂ ਸਿੰਘ ਨੂੰ ਕਿਹਾ ਬਾਬਾ ਜੀ ਨੇ ਵੀ ਵਾਹਿਗੁਰੂ ਸਾਹਿਬ ਅੱਜ ਤੇਰੇ ਘਰੇ ਜਾਣਾ ਸੀ ਆਪ। ਤੇ ਵੀ ਉਹ ਬੜੀ ਖੁਸ਼ੀ ਦਾ ਵੀ ਖੀਵੇ ਹੋ ਗਏ ਵੀ ਬਹੁਤ ਚੰਗੀ ਗੱਲ ਹੈ ਬਾਬਾ ਜੀ ਆਪ ਹੀ ਚਰਨ ਪਾਉਣਗੇ ਸਾਡੇ ਘਰੇ। ਤੇ ਫਿਰ ਬਾਬਾ ਜੀ ਫਿਰ ਉਹਨਾਂ ਦੇ ਘਰੇ ਗਏ ਤੇ ਬਾਬਾ ਜੀ ਨੇ ਘਰ ਦੇਖਿਆ, ਘਰ ਦੇਖ ਕੇ ਨਾਲ ਦੀ ਜਗ੍ਹਾ ਖਾਲੀ ਪਈ ਸੀ ਉਹਨਾਂ ਦੇ। ਘਰ 'ਚ ਗਰੀਬੀ ਆ, ਨਾਲ ਦੀ ਜਗ੍ਹਾ ਖਾਲੀ ਪਈ ਆ, ਬਾਬਾ ਕਿਰਾਏ ਤੇ ਰਹਿੰਦੇ ਆ। ਬਾਬਾ ਨੇ ਕਿਹਾ ਵੀ ਕਹਿੰਦੇ ਬਾਈ ਸਾਹਿਬ ਆਹ ਵੀ ਜਗ੍ਹਾ ਲੈ ਲਓ, ਤੁਹਾਡੇ ਵੀ ਇਹ ਤੁਹਾਡੇ ਕ ਵੀ ਕੰਮ ਆਊਗੀ, ਇਹ ਨਾ ਵੀ ਤੁਹਾਡੇ ਨਾ ਵੀ ਮਤਲਬ ਵੀ ਇਹਦੇ ਤੇ ਨਾ ਵੀ ਤੁਹਾਨੂੰ ਵੀ ਮ, ਵਧੂ ਫੁੱਲੂਗੀ ਇਹ ਜਗ੍ਹਾ। ਸੱਤ ਵਜੇ ਤੱਕ ਕਹਿੰਦਾ ਪਰ ਪੈਸੇ ਕਿੱਥੋਂ ਆਉਣ ਜੀ, ਪੈਸੇ ਕਿੱਥੋਂ ਆਉਣ? ਫਿਰ ਉੱਥੇ ਮਾਤਾ ਨੇ ਫਿਰ ਜੀ ਬਾਬਾ ਜੀ ਕੋਲ ਬੇਨਤੀ ਕੀਤੀ, ਮਾਤਾ ਨੇ, ਭਾਈ ਵਾਹਿਗੁਰੂ ਸਿੰਘ ਜੀ ਮਾਤਾ ਨੇ, ਤੇ ਵੀ ਵੀ ਮਾਤਾ ਜੀ ਕਹਿੰਦੀ ਬਾਬਾ ਜੀ ਵੀ ਮੈਂ ਤਾਂ ਬਹੁਤ ਔਖੀ ਹਾਂ ਜੀ, ਅਹ ਬਹੁਤ ਔਖੀ ਹਾਂ ਵੀ ਵੀ ਮੈਂ ਤਾਂ ਵੀ ਮੈਨੂੰ ਵੀ ਸਮਝ ਨਹੀਂ ਲੱਗਦੀ ਮੈਂ ਕਿ ਵੀ ਵੀ ਕਿ ਵੀ ਮੈਨੂੰ ਨਾ ਗ- ਇੱਕ ਮੋਟ- ਮੋਟਾਪਾ ਸਰੀਰ ਦਾ ਮੋਟਾਪਾ ਹੋਣ ਕਰਕੇ ਗੋਡਿਆਂ ਦੀ ਬਹੁਤ ਤਕਲੀਫ ਆ ਮੈਨੂੰ, ਗੋਡਿਆਂ ਦੀ ਬਹੁਤ ਤਕਲੀਫ ਆ। ਤੇ ਵੀ ਇੱਕ ਗੋਡੇ ਦੀ ਇੱਕ ਤਕਲੀਫ ਆ, ਇੱਕ ਤੁਸੀਂ ਮੇਰੀ ਇੱਕ ਬੇਨਤੀ ਹੋਰ ਪ੍ਰਵਾਨ ਕਰ ਦਿਓ ਵੀ ਤੁਸੀਂ ਨਾ ਵੀ ਅਰਦਾਸ ਕਰ ਦਿਓ ਜੀ ਮੈਨੂੰ ਹੁਣ ਉੱਥੇ ਦਰਗਾਹ ਨੂੰ ਲੈ ਲੈ ਜਾਣ, ਦਰਗਾਹ ਲੈ ਜਾਣ ਜੀ, ਵੀ ਕ ਵੀ ਮੈਂ ਤਾਂ ਹੁਣ ਵੀ ਰਹਿਣਾ ਮੇਰਾ ਬੜਾ ਮੁਸ਼ਕਲ ਆ, ਗ- ਗਰੀਬੀ ਆ, ਗੋਡੇ ਦੀ ਤਕਲੀਫ ਆ। ਤੇ ਬਾਬਾ ਜੀ ਨੇ ਦੇਖੋ ਜੀ ਬਚਨ ਕੀ ਕੀਤੇ, ਬਾਬਾ ਜੀ ਦੇ ਬਚਨ ਤਾਂ ਤਿੰਨ ਕੱਲ ਸੱਤ ਹੁੰਦੇ ਸੀ। ਹਾਂ, ਤੇ ਬਾਬਾ ਜੀ ਨੇ ਬਚਨ ਕੀਤੇ ਵੀ ਕਹਿੰਦੇ ਕਹਿੰਦੇ ਮਾਤਾ ਕਿਉਂ ਘਬਰਾਉਣੀ ਤੂੰ, ਤੇਰੇ ਤੇ ਤੇਰੇ ਤੁਹਾਡੇ ਰੰਗ ਭਾਗ ਲੱਗਣੇ ਆ, ਤੇਰੇ ਮੁੰਡਿਆਂ ਦੇ ਇੱਕ ਵੀ ਦੇਖੋ ਰੰਗ ਭਾਗ ਲਾਉਣੇ ਆ। ਤੇ ਵੀ ਤਾਂ ਦੂਜਾ ਤੇ ਵੀ ਜਿਹੜੇ ਤੂੰ ਕਹਿੰਦੀ ਵੀ ਦ- ਦਰਗਾਹ ਦਰਗਾਹ 'ਚ ਜਾਣ ਦੀ ਗੱਲ ਇਹ ਨਹੀਂ ਹੋਣੀ, ਤੂੰ ਹਾਲੇ ਆਪਦੇ ਪੁੱਤ ਪੋਤਿਆਂ ਦੇ ਵਿਆਹ ਕਰਕੇ ਜਾਣੀ ਆ, ਪੁੱਤ ਪੋਤਿਆਂ ਦੇ, ਪੋਤਿਆਂ ਦੇ ਵੀ ਨਾਲ ਕਹਿਤਾ ਬਚਨ ਕਰਤਾ।
ਮਾਈ ਤਿਆਰ ਆ ਜਾਣ ਨੂੰ ਫਿਰਦੀ ਆ ਦਰਗਾਹ ਜਾਣ ਨੂੰ, ਤਕਲੀਫ ਚ ਹਾਏ ਹਾਏ ਕਰਦੀ ਆ। ਬਾਬਾ ਜੀ ਵਚਨ ਕਹਿੰਦੇ ਪੋਤੇ ਦੇ ਵਿਆਹ ਕਰਕੇ ਜਾਣੇ। ਤੇ ਉਹ ਕ- ਵੀ ਸਾਰੇ ਹੈਰਾਨ ਹੋ ਕੇ ਵੀ ਕਹਿੰਦੇ ਵੀ ਇਹ ਬਾਬਾ ਜੀ ਨੇ ਤਾਂ ਆਹ ਵਚਨ ਕਰਤੇ ਵੀ ਕਹਿੰਦੇ। ਫਿਰ ਬਾਬਾ ਜੀ ਨੇ ਘਰ ਦੇ ਉੱਥੇ ਸਫਾ ਜੱਗ ਲਾ, ਸਫਾ ਜੱਗ ਦੀ ਨਿਸ਼ਾਨੀ ਲਾ ਕੇ ਬਾਬਾ ਜੀ ਕਹਿੰਦੇ ਵੀ ਇਹ ਜਗ੍ਹਾ ਲੈ ਲਓ, ਵੀ ਤੁਹਾਡੇ ਵੀ ਵੀ ਬਰਕਤ ਪਾਊਗੀ ਇਸ ਜਗ੍ਹਾ। ਫਿਰ ਉਹਨਾਂ ਚਲੋ ਜੀ, ਫਿਰ ਉਹਨਾਂ ਪੈਸੇ ਦਾ ਇੰਤਜ਼ਾਮ ਕੀਤਾ ਤੇ ਵੀ ਪੈਸੇ ਦਾ ਇੰਤਜ਼ਾਮ ਕਰਕੇ ਫਿਰ ਉਹਨਾਂ ਨੇ ਵੀ ਜਗ੍ਹਾ ਵੀ ਉਹ ਉਹ ਵੀ ਜਗ੍ਹਾ ਵੀ ਲੈ ਲਈ ਨਾਲ ਭਾਈ ਬਾਗੀ ਸਿੰਘ। ਹਾਂ, ਤੇ ਵੀ ਬ- ਬਾਬਾ ਜੀ ਨੇ ਬਚਨ ਕੀਤੇ, ਪੋਤੇ ਪੋਤੀਆਂ ਦੇ ਵਿਆਹ ਕਰਨੇ ਤੂੰ, ਦੇਖੋ ਪੁੱਤ ਪੋਤਿਆਂ ਦੇ ਵਿਆਹ ਕਰਨੇ ਤੂੰ ਹਲੇ ਵੀ ਪੋਤੇ ਪੋਤਿਆਂ ਦੇ ਵਿਆਹ ਕਰਨੇ ਤੂੰ ਕਰਕੇ ਫਿਰ ਜਾਣਾ। ਤੇ ਮਾਤਾ ਬਹੁਤ ਵੀ ਹੈ- ਹੈਰਾਨ ਸੀ ਵੀ ਬਾਬਾ ਜੀ ਨੇ ਆਹ ਬਚਨ ਕੀਤੇ ਮੈਨੂੰ। ਤੇ ਫਿਰ ਉਹਨੇ ਪੈਸੇ ਦਾ ਇੰਤਜ਼ਾਮ ਕਰ ਲਿਆ ਜੀ। ਪੈਸੇ ਦਾ ਇੰਤਜ਼ਾਮ ਕਰਕੇ ਉਹਨਾਂ ਨੇ ਉਹ ਜਗ੍ਹਾ ਜਿਹੜੀ ਸੀ ਮੁੱਲ ਲੈ ਲਈ ਜੀ। ਜਗ੍ਹਾ ਭਾਈ ਵਾਹਿਗੁਰੂ ਸਿੰਘ ਨੇ ਮੁੱਲ ਲੈ ਲਈ। ਜਗ੍ਹਾ ਲੈ ਕੇ ਉੱਥੇ ਵੀ ਉੱਥੇ ਫਿਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ, ਸਾਰਾ ਕੀਤਾ। ਫਿਰ ਬਾਬਾ ਜੀ ਦੇ ਚਰਨ ਵੀ ਪਵਾਏ ਉਸ ਜਗ੍ਹਾ ਤੇ। ਉੱਥੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਹੁਣ ਤੁਸੀਂ ਵੀ ਆ ਕੇ ਨਾ ਚਰਨ ਪਾਓ ਜੀ ਇੱਕ ਵੀ ਆ ਕੇ। ਤੇ ਵੀ ਫਿਰ ਬਾਬਾ ਜੀ ਨੇ ਵੀ ਉੱਥੇ ਚਰਨ ਪਾਏ ਤੇ ਫਿਰ ਬਾਬਾ ਜੀ ਨੇ ਫਿਰ ਕਾਫੀ ਵਰ ਦਿੱਤੇ ਜੀ। ਇਹਨਾਂ ਦੇ ਬੱਚੇ, ਸਾਰੇ ਬੱਚੇ ਜਿਹਨੇ ਅਸੀਂ ਸਾਰਿਆਂ ਨੂੰ ਜਾਣਦੇ ਆ ਜੀ ਅਸੀਂ। ਹਾਂਜੀ, ਭਾਈ ਕਰਤਾਰ ਸਿੰਘ ਜਿਹੜੇ ਦੇ ਵੱਡੇ ਲੜਕੇ ਸੀ, ਉਹ ਬਾਬਾ ਜੀ ਨੇ ਫਿਰ ਉਹਨਾਂ ਦੀ ਡਿਊਟੀ ਲਾਈ ਸਕੇਤ ਮੰਡੀ। ਸਕੇਤ ਮੰਡੀ ਬਾਬਾ ਜੀ ਬਚਨ ਵੀ ਆਉਂਦੇ ਆ। ਸਕੇਤ ਮੰਡੀ ਬਾਬਾ ਜੀ ਉੱਥੇ ਗਏ ਤੇ ਉੱਥੇ ਬਈ ਗ- ਗ੍ਰੰਥੀ ਸਿੰਘ ਨੇ ਅਹ, ਵੀ ਜਿੱਥੇ ਜਾਏ ਹੋਏ ਮੇਰੇ ਸਤਿਗੁਰੂ ਤੋਂ ਸਾਂਸ ਤੋਂ ਸਾਂਸ ਦਾ ਸੁਭਾਵਾ ਇਹ ਅਰਦਾਸ ਕੀਤੀ, ਪੜਿਆ ਤੇ ਉਹ ਚੱਕ ਕੇ ਗੁਰੂ ਸਾਹਿਬ ਜਾ ਕੇ ਉਹਨੇ ਆਲੇ ਦੇ ਵਿੱਚ ਰੱਖਤੀ, ਬੜਾ ਬੜਾ ਕਰਤੀ। ਬਾਬਾ ਜੀ ਨੇ ਬਹੁਤ ਤਾੜਨਾ ਕੀਤੀ ਉਹਨੂੰ। ਬਾਬਾ ਜੀ ਬਚਨ ਕੀਤੇ, ਕਹਿੰਦੇ ਗ੍ਰੰਥੀ ਜੀ, ਕਹਿੰਦੇ ਕਹਿੰਦੇ ਤੂੰ ਇੱਕ ਕਿ ਜਿੱਥੇ ਜਾਏ ਹੋਏ ਮੇਰੇ ਸਤਿਗੁਰੂ ਸੋ ਸਾਨ ਥਾਨ ਸੁਹਾਵਾ, ਵੀ ਇਹ ਸਾਰਾ ਗੁਰਦੁਆਰਾ ਨਹੀਂ ਸੁਹਾਵਾ ਹੈਗਾ, ਤੇਰਾ ਇਕੱਲਾ ਆਲਾ ਹੀ ਸੁਹਾਵਾ ਹੈ। ਫਿਰ ਬਾਬਾ ਜੀ ਨੇ ਇਹ ਵੀ ਵਚਨ ਕੀਤੇ, ਕਹਿੰਦੇ ਕਹਿੰਦੇ ਦੇਖ ਲਾ, ਕਹਿੰਦੇ ਜੀ, ਕਹਿੰਦੇ ਜੇ ਤਾਂ ਕਹਿੰਦੇ ਗੁਰੂ ਸਾਹਿਬ ਨੂੰ ਵੀ ਅਸੀਂ ਤੂੰ ਆਲੇ ਦੇਵੇਂਗਾ, ਤੈਨੂੰ ਵੀ ਗਾਹਾਂ ਆਲੇ ਮਿਲਣ ਆ- ਆਲੇ ਮਿਲਣਗੇ। ਜੇ ਤੂੰ ਗੁਰੂ ਸਾਹਿਬ ਨੂੰ ਪਲੰਘਾਂ ਤੇ ਸਵਾਰ ਕਰੇਗਾ, ਤੈਨੂੰ ਦਰਗਾਹ 'ਚ ਪਲੰਘ ਮਿਲਣਗੇ। ਤੇ ਫਿਰ ਉੱਥੇ ਬਾਬਾ ਜੀ ਉਹ ਗਲਤੀ ਮੰਨੀ ਉਹਨਾਂ ਨੇ। ਫਿਰ ਬਾਬਾ ਜੀ ਇਸ ਭਾਈ ਕਰਤਾਰ ਸਿੰਘ, ਉਹਨਾਂ ਦੇ ਭਾਈ ਵਾਹਿਗੁਰੂ ਸਿੰਘ ਦਾ ਵੱਡਾ ਲੜਕਾ, ਹੁਣ ਸਕੇਤ ਮੰਡੀ ਫਿਰ ਉਹਨਾਂ ਨੇ ਬਾਬਾ ਜੀ ਭੇਜਿਆ। ਫਿਰ ਉਹਨੇ ਸਕੇਤ ਮੰਡੀ ਜਾ ਕੇ ਨਾ ਜੀ ਉੱਥੇ ਸਾਰਾ ਵੀ ਪਲੰਘ ਤਿਆਰ ਕੀਤਾ, ਹੋਰ ਕੀਤਾ, ਸਾਰਾ ਕੁਝ ਤਿਆਰ ਕਰਕੇ ਫਿਰ ਬਾਬਾ ਜੀ ਨੇ ਉੱਥੇ ਦੋ ਵਾਰੀ ਚਰਨ ਵੀ ਪਾਏ, ਬਾਬਾ ਜੀ ਨੇ ਅੰਮ੍ਰਿਤ ਵੀ ਛਕਾਇਆ ਉੱਥੇ ਸਾਰਾ ਕੁਝ। ਸਕੇਤ ਮੰਡੀ ਮਲੋਟ ਦੇ ਕੋਲ ਆਈ, ਮਲੋਟ ਕੋਲ ਆ। ਫਿਰ ਰਸੀਆ ਜਿਹੜਾ ਸੀਗਾ ਜੀ, ਦੇਖੋ ਰਸੀਆ ਜਿਹੜੇ ਗੁਰ- ਗੁਰਚਰਨ ਸਿੰਘ ਰਸੀਆ, ਸਤਨਾਮ ਸਿੰਘ, ਇਹ ਵੀ ਕੀਰਤਨ ਚਲੇ ਗਏ। ਪ੍ਰੀਤਮ ਪ੍ਰੀਤਮ ਸਿੰਘ ਦਾ ਮੁੰਡਾ ਲੜਕਾ, ਉਹ ਵੀ ਪ੍ਰੀਤਮ ਚ ਵੀ ਉਹ ਵੀ ਚਲਾ ਗਿਆ ਜੀ ਆਪਣਾ ਕੀਰਤਨ ਚ, ਉਹ ਮਲੇਸ਼ੀਆ ਲੜਕਾ ਅੱਜ ਕੱਲ੍ਹ ਉੱਥੇ ਉੱਧਰ ਹੈ ਜੀ। ਉਹ ਵੀ ਪ੍ਰੀਤਮ ਸਿੰਘ ਬਹੁਤ ਚੰਗਾ ਮੁੰਡਾ ਹੈ। ਉਹਦੇ ਬੱਚੇ ਇੱਥੇ ਅਮ- ਅਮਰੀਕਾ ਚ ਆ ਤੇ ਵੀ ਸਾਰੇ ਨਾ ਵੀ ਇੱਥੇ ਵੀ ਮੈਨੂੰ ਮਿਲੇ ਸੀ, ਡੈਲਸ ਮਿਲੇ ਸੀ ਪ੍ਰੀਤਮ ਸਿੰਘ ਤੇ ਉਹ ਉਹ ਵੀ ਸਾਰੇ ਜੀ ਕੀਰਤਨ ਦੇ ਵਿੱਚ ਚਲੇ ਗਏ। ਬਹੁਤ ਚ- ਚੰਗਾ ਪਰਿਵਾਰ ਆ। ਗੁਰਚਰਨ ਸਿੰਘ ਰਸੀਆ ਤਾਂ ਕਮਾਲ ਹੀ ਕਰਤੀ। ਤੇ ਇੱਕ ਇਹ ਤੋਂ ਹੋਰ ਮੈਂ ਦੱਸਣ ਲੱਗਿਆ ਜੀ ਗੱਲ, ਤੇ ਬਾਬਾ ਜੀ ਉੱਥੇ ਜੀ ਬ- ਬ- ਬਾਬਾ ਜੀ ਉੱਥੋਂ ਲੰਘੇ ਲੰਘਦੇ ਸੀ ਜੀ। ਬਾਬਾ ਜੀ ਨੇ ਬਚਨ ਕੀਤੇ ਵੀ ਵਾਹਿਗੁਰੂ ਸਾਹਿਬ ਨੂੰ ਵੀ ਕਹਿੰਦੇ ਵੀ ਵਾਹਿਗੁਰੂ ਸਾਹਿਬ, ਕੱਲ੍ਹ ਨੂੰ ਵੀ ਝੋਲੜੀ ਤੂੰ ਜਾਣਾ, ਵੀ ਝੋਲੜ ਮੱਸਿਆ ਵਾ ਝੋਲੜੀ ਤੇ ਤੇਰਾਂ ਮੰਜ਼ਿਲਾਂ ਤੇ ਤੂੰ ਜਾ ਕੇ ਉੱਥੇ ਕੀਰਤਨ ਕਰਨਾ। ਇਹ ਵੀ ਸੁਣਨ ਵਾਲੀ ਗੱਲ ਹੈ। ਤੇ ਮੈਂ ਟੈਲੀਫੋਨ ਨੰਬਰ ਵੀ ਦਊਂਗਾ ਪਰਿਵਾਰ ਦਾ, ਸਭ ਕੁਝ ਦਊਂਗਾ। ਤੇ ਵੀ ਕਹਿੰਦੇ ਕੱਲ੍ਹ ਨੂੰ ਬਈ ਮੱਸਿਆ ਝੋਲੜੀ, ਤੂੰ ਮੱਸਿਆ ਝੋਲੜੀ ਤੇ ਪਹੁੰਚਣਾ, ਝੋਲੜੀ ਮੱਸਿਆ ਤੇ ਪਹੁੰਚ ਕੇ ਤੂੰ ਉੱਥੇ ਕੀਰਤਨ ਕਰਨਾ। ਵਾਹਿਗੁਰੂ ਸਾਹਿਬ ਹੱਥ ਜੋੜ ਕੇ ਖੜ ਗਿਆ, ਬਾਬਾ ਜੀ ਇਸ ਤੱਕ ਅੱਗੇ ਗਰੀਬੀ ਨਾਲ ਰੁਲੇ ਫਿਰਦੇ ਆ, ਮੇਰਾ ਬੱਚਾ ਜਿਹੜਾ ਵਾ ਵੀ ਉਹਨੂੰ ਇੱਕ ਸੌ ਚਾਰ ਟੈਂਪਰੇਚਰ ਆ, ਬੁਖਾਰ ਉਤਰਦਾ ਨਹੀਂ, ਇਸ ਦਾ ਡਾਕਟਰ ਕੁਲਵੰਤ ਸਿੰਘ ਕੋਲ ਲੈ ਕੇ ਜਾਣਾ ਕੱਲ੍ਹ ਨੂੰ। ਬਾਬਾ ਜੀ ਕਹਿੰਦੇ ਕਹਿੰਦੇ ਕਿਹੜਾ ਮੁੰਡਾ? ਬ- ਜੋ ਲੰਘਦੇ ਬਾਬਾ ਜੀ ਉੱਥੋਂ ਚਿਰੰਜੀ ਦੇ ਬੁੱਗੇ ਕੋਲ, ਬਾਬਾ ਜੀ ਤੇ ਪੂਰਨ ਪੂਰਨਮਾਸ਼ੀ ਦੀਵਾਨ ਤੋਂ ਲੰਘ ਕੇ ਨਾ ਅਹ ਵੀ ਉਸ ਉਸ ਥਾਂ ਤੋਂ ਤੇ ਬਾਬਾ ਜੀ ਅੰਦਰ ਆਸਣ ਤੇ ਜਾ ਰਹੇ ਸੀ। ਬਾਬਾ ਜੀ ਉੱਥੇ ਵਾਹਿਗੁਰੂ ਸਾਹਿਬ ਦਾ ਪਰਿਵਾਰ ਉੱਥੇ ਬੈਠਾ ਤੇ ਵੀ ਚਿਰੰਜੀ ਦੇ ਬੁੱਗੇ ਕੋਲ ਤੇ ਬੱਚਾ ਲੰਮਾ ਪਾਇਆ ਹੈ ਜੀ, ਗ- ਗੁਰਚਰਨ ਸਿੰਘ ਰਸੀਆ, ਗੁਰਚਰਨ ਸਿੰਘ ਰਸੀਆ ਲੰਮਾ ਪਾਇਆ ਹੈ। ਤੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਕਹਿੰਦੇ ਗੁਰਚਰਨ ਸਿੰਘ ਰਸੀਏ ਨੂੰ ਤੇ ਵੀ ਵੀ ਇੱਕ ਬ- ਵਾਹਿਗੁਰੂ ਸਾਹਿਬ ਕਿਹਾ, ਕਹਿੰਦੇ ਕਿੱਥੇ ਤੇਰਾ ਮੁੰਡਾ? ਉਹ ਕਹਿੰਦੀ ਆਹ ਪਿਆ ਬਾਬਾ ਜੀ। ਕਿੰਨਾ ਬੁਖਾਰ ਆ? ਕਹਿੰਦੇ ਇੱਕ ਸੌ ਚਾਰ ਜੀ। ਪੁੱਤਰ ਦਾ ਜੀ ਬੁਖਾਰ ਜੀ, ਅਸੀਂ ਹੱਥ ਰੱਖ ਦੇਖਦੇ ਵੀ ਗਰਮ ਬਹੁਤ ਆ। ਬਾਬਾ ਜੀ ਨੇ ਆਪਦਾ ਸਵਾ ਜੰਗ ਜੀ ਉਹ ਬੱਚੇ ਦੇ ਨਾ ਇੱਥੇ ਮੱਥੇ ਤੇ ਲਾਇਆ। ਕਹਿੰਦੇ ਸਾਡਾ ਤਾਂ ਥਰਮਾਮੀਟਰ ਕਹਿੰਦਾ ਕਹਿੰਦਾ ਬੱਚੇ ਨੂੰ ਬੁਖਾਰ ਹੀ ਨਹੀਂ ਗਿਆ। ਇੱਕ ਸੌ ਚਾਰ ਬੁਖਾਰ, ਪਰਿਵਾਰ ਤਰ੍ਹਾਂ ਤਰ੍ਹਾਂ ਕਰਦਾ, ਤਰੇਲੀਆਂ ਆਉਂਦੀਆਂ, ਪ- ਪੱਟੀਆਂ ਰੱਖ ਰਿਹਾ, ਹੋਰ ਕਰ ਰਹੇ ਆ ਤੇ ਡਾਕਟਰ ਕੁਲਵੰਤ ਸਿੰਘ ਨੂੰ ਕੱਲ੍ਹ ਨੂੰ ਲੈ ਕੇ ਜਾਣਾ। ਤੇ ਬਾਬਾ ਜੀ ਕਹਿੰਦੇ ਕਹਿੰਦੇ ਵੀ ਕਹਿੰਦੇ ਸਾਡਾ ਥਰਮਾਮੀਟਰ ਤਾਂ ਕਹਿੰਦਾ ਬੱਚੇ ਨੂੰ ਬੁਖਾਰ ਹੀ ਹੈ ਨਹੀਂ। ਉਦੋਂ ਬਾਅਦ ਟੈਂਪਰੇਚਰ ਚੈੱਕ ਕੀਤਾ ਜੀ, ਉਹ ਨਾਰਮਲ ਆ ਗਿਆ। ਤੇ ਫਿਰ ਵੀ ਉੱਥੇ ਕਹਿੰਦੇ ਹਾਜ਼ਰੀ ਅਸੀਂ ਭਰੀ ਜੀ, ਕਹਿੰਦੇ ਆ ਕੇ ਇੱਥੇ ਇੱਕ ਸੌ ਚਾਰ ਡਿਗਰੀ ਦਾ ਟੈਂਪਰੇਚਰ ਜੀ। ਦੇਖੋ ਤੁਸੀਂ, ਬਾਬਾ ਜੀ ਨੇ ਸਫਾ ਜੰਗ ਲਾ ਕੇ ਕਹਿੰਦੇ ਸਾਡਾ ਸ- ਥਰਮਾਮੀਟਰ ਤਾਂ ਕਹਿੰਦੇ ਬੱਚੇ ਨੂੰ ਹੈ ਨਹੀਂ ਕੁਛ। ਇੰਨੀ ਵੀ ਜਾਣੀ ਕਿ ਨਾ ਬਾਬਾ ਜੀ ਵੀ ਬਾਬਾ ਜੀ ਕਰਾਮਾਤਾਂ ਥੋੜੀਆਂ ਜਿਹਾ ਵੀ ਇਹਨੂੰ ਇਹਨੂੰ ਕੀ ਕਹਾਂਗੇ ਜੀ, ਕੀ ਕਹਾਂਗੇ? ਕਰਾਮਾਤ ਨਹੀਂ ਕਹਾਂਗੇ। ਸਾਰਾ ਗੁਰੂ ਗ੍ਰੰਥ ਸਾਹਿਬ ਭਰਿਆ ਪਿਆ ਜੀ ਕਰਾਮਾਤਾਂ ਨਾਲ, ਸ- ਸਿੱਖਾਂ ਦੇ ਗੁਰੂ ਘਰ ਸਾਰੇ ਕਰਾਮਾਤਾਂ ਹੋਇਆ। ਜੇ ਸਾਧੂ ਮਹਾਤਮਾ ਦੇ ਕੋਈ ਕਰਾਮਾਤ ਕਰਦੇ ਆ, ਇਹ ਉਹ ਤਾਂ ਵੀ ਪਰਿਵਾਰ ਬੈਠੇ ਆ। ਹੁਣ ਜੇ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਜੀ, ਇੱਕ ਵਾਰੀ ਜੀ ਮੈਂ ਆਪਣਾ ਅਮ, ਇਸੇ ਪਰਿਵਾਰ ਦੇ ਨਾਲ ਜੀ, ਬ- ਭਾਈ ਵਾਹਿਗੁਰੂ ਸਿੰਘ ਦੇ ਪਰਿਵਾਰ ਨਾਲ ਕੋਈ ਤਕਲੀਫ ਆ ਗਈ, ਪਰਿਵਾਰ ਦੇ ਵਿੱਚ ਤਕਲੀਫ ਆ ਗਈ। ਤਕਲੀਫ ਆਈ ਤੇ ਬ- ਵੀ ਇਹ ਕਹਿੰਦੇ ਜੀ ਬਾਬਾ ਜੀ ਵੀ ਸਾਨੂੰ ਇਹ ਪਰਿਵਾਰ ਦੀ ਬਹੁਤ ਤਕਲੀਫ ਆ। ਬਾਬਾ ਜੀ ਕਹਿੰਦੇ ਕੋਈ ਫਿਕਰ ਵਾਲੀ ਗੱਲ ਨਹੀਂ, ਕਹਿੰਦੇ ਤੁਸੀਂ ਵੀ ਵੀ ਪ- ਵੀ ਪਾਠ ਕਰ ਲਓ, ਗੁਰੂ- ਵੀ ਸਹਿਜ ਪਾਠ ਕਰ ਲਓ। ਤੇ ਵੀ ਉਹ ਕਹਿੰਦੇ ਜੀ ਬਾਬਾ ਜੀ ਕੀਤਾ ਨਹੀਂ ਜਾਣਾ, ਵੀ ਬਹੁਤ ਔਖੇ ਆ, ਬੱਚੇ ਵੀ ਔਖੇ ਆ, ਵੀ ਸਾਰਾ ਵੀ ਸਾਨੂੰ ਇਹਦੀ ਅਰੇਂਜਮੈਂਟ ਹੋਣੀ ਨਹੀਂ, ਬਾਬਾ ਜੀ ਕਿਰ- ਕਿਰਪਾ ਕਰੋ। ਫਿਰ ਬਾਬਾ ਜੀ ਦੇਖੋ ਜੀ ਇੱਕ ਬਾਬਾ ਜੀ ਕਿ ਦੋ ਤਰੀਕੇ ਦੱਸੇ ਜੀ, ਤੁਸੀਂ ਦੇਖੋ ਮਹਿੰਗਾ ਤਰੀਕਾ ਲੈਣਾ ਕਿ ਸਸਤਾ ਤਰੀਕਾ ਲੈਣਾ।
ਤੇ ਉਹ ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਮਹਿੰਗੇ ਸਸਤੇ ਦਾ ਕੀ ਆ। ਬਾਬਾ ਜੀ ਬਚੀ ਮਹਿੰਗਾ ਤਰੀਕਾ ਤਾਂ ਇਹ ਆ, ਜ਼ਿਆਦਾ ਅਖੰਡ ਪਾਠ ਕਰਾਓ ਜਾਂ ਸਹਿਜ ਪਾਠ ਕਰਾਓ। ਤੇ ਉਹ ਕਹਿੰਦੇ ਜੀ ਇਹ ਮੁਸ਼ਕਲ ਆ ਜੀ ਸਾਨੂੰ ਤਾਂ ਜੀ ਬਹੁਤ ਮੁਸ਼ਕਲ ਆ ਜੀ, ਵੀ ਇਹ ਇੰਨਾ ਹੋਣਾ ਨਹੀਂ ਸਾਡੇ ਕੋਲ। ਫਿਰ ਤੁਸੀਂ ਸਾਨੂੰ ਸਸਤਾ ਤਰੀਕੇ ਦੱਸ ਦਿਓ। ਫਿਰ ਬਾਬਾ ਜੀ ਨੇ ਬਚਨ ਕੀਤਾ ਜੀ, ਸਸਤਾ ਤਰੀਕਾ ਦੇਖੋ ਵੀ ਤੁਸੀਂ ਐਂ ਕਰੋ, ਗੁਰੂ ਗ੍ਰੰਥ ਸਾਹਿਬ ਦੇ ਕੱਲੇ ਕੱਲੇ ਅੰਗ ਨੂੰ ਸਾਫ਼ ਕਰੋ, ਕੱਲੇ ਕੱਲੇ ਅੰਗ ਨੂੰ ਮੁੱਢ ਤੋਂ ਲੱਗ ਜਾਓ ਸਾਫ਼ ਕਰਨ ਲੱਗੇ, ਸਾਰੇ ਅੰਗ ਸਾਫ਼ ਕਰੋ। ਸਾਫ਼ ਕਰਕੇ ਉਹ ਜਿਹੜਾ ਰੁਮਾਲਾ ਹੋਊਗਾ, ਹਾਂ, ਉਹਦਾ ਵੀ ਉਹਨੂੰ ਜਲ ਦੇ ਵਿੱਚ ਭਿਉਂ ਕੇ ਉਹਦਾ ਅੰਮ੍ਰਿਤ ਤਿਆਰ ਕਰੋ। ਅੰਮ੍ਰਿਤ ਤਿਆਰ ਕਰਕੇ ਉਹ ਵੀ ਪਰਿਵਾਰ 'ਚ ਦਿਓ ਤੇ ਨੌ ਦਿਨ ਦਾ ਅਠਾਰਾਂ ਸਦੀਆਂ ਸਭ ਕੁਝ ਘਰ 'ਚ ਆ ਸਕਦੇ। ਉਹੀ ਗੱਲ ਹੋਈ, ਉਹ ਜਿਹੜੇ ਸੀ ਇਹਨਾਂ ਦੀ ਪ੍ਰੋਬਲਮ ਸੀ ਘਰ ਦੀ ਜੀ, ਬ- ਬ- ਬਿਮਾਰ ਸੀਗੇ ਵੀ ਉਹ ਉਸ ਉਹਨਾਂ ਉਹ ਅੰਮ੍ਰਿਤ ਪਿਆਇਆ ਜੀ, ਸੁਰਜੀਤ ਹੋ ਗਏ। ਦੇਖੋ ਹੁਣ ਮੈਂ ਇਹੀ ਸਾਖੀ ਹੈ ਜੀ, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਤੇ ਪਰਿਵਾਰ ਦਾ ਜੀ ਟੈਲੀਫੋਨ ਨੰਬਰ ਬੈਟਰ ਇਹ ਹੈ ਜੀ, ਆਪ ਫੋਨ ਕਰੋ, ਪਰਿਵਾਰ ਨੂੰ ਪੁੱਛੋ ਵੀ ਵੀ ਇਹ ਕੀ ਗੱਲ ਹੈ, ਸੱਚ ਆ। ਮੈਂ ਹ- ਰੋਜ਼ ਸਾਖੀ ਮੇਰੀ ਆਊਗੀ ਜੀ, ਹੁਣ ਮੈਂ ਸ਼ਾਇਦ ਹਫ਼ਤੇ 'ਚ ਦੋ ਵਾਰੀ ਪਾਇਆ ਕਰਾਂ, ਤਿੰਨ ਵਾਰੀ। ਸਾਖੀ ਮੇਰੇ ਕੋਲ ਬਹੁਤ ਆਈ ਵੀ ਦੋ ਤਿੰਨ, ਪਰ ਮੈਂ ਹਰੇਕ ਕੋਸ਼ਿਸ਼ ਕਰਨੀ ਹੈ ਵੀ ਸਾਰੇ ਦੇ ਟੈਲੀਫੋਨ ਨੰਬਰ ਦਿੱਤੇ ਜਾਣ, ਵੀ ਦੱਸੇ ਜਾਣ ਤੇ ਵੀ ਆ ਜਾਣੀ ਕਿ ਆ ਨਿੰਦਕ ਬੰਦੇ ਆ ਨਾ ਜਿਹੜੇ, ਉਹ ਵੀ ਵੀ- ਵੀ ਮ, ਕ- ਵੀ ਪੁੱਛ ਪੜਤਾਲ ਕਰ ਲੈਣ। ਪਰ ਮੈਂ ਦੂਜੇ ਮੈਂ ਨਿੰਦਕਾਂ ਨੂੰ ਇੱਕ ਵੀ ਵੀ ਕੋ- ਕੋਈ ਕਹਿਣਾ ਵੀ ਚਾਹੁੰਦਾ ਵੀ ਮੇਰੀਆਂ ਪੋਸਟਾਂ ਦੇ ਉੱਤੇ ਨਾ ਜੀ ਕਿਤੇ ਜੇ ਕੋਈ ਕਿਤੇ ਵੀ ਇਹੋ ਜਿਹਾ ਕੋਈ ਤੁਸੀਂ ਗੱਲ ਕਰੋਗੇ, ਕੋਈ ਗਲਤ ਗੱਲ ਕਰੋਗੇ, ਮੇਰਾ ਕੀਤੀ ਦਾ ਕਿਸੇ ਨੇ ਜੇ ਗਲਤ ਕਰੋਗੇ, ਮੈਂ ਫਿਰ ਉਸ ਹਿਸਾਬ ਨਾਲ ਅਸੀਂ ਜਵਾਬ ਦੇਵਾਂਗੇ। ਵੀ ਅੱਜ ਵੀ ਸਾਨੂੰ ਸਾਰੇ ਤਰੀਕੇ ਆਉਂਦੇ ਆ, ਅਸੀਂ ਕਹਿੰਦੇ ਵੀ ਵੀ ਸ- ਚਲੋ ਗੁਰਸਿੱਖੀ ਨਾਲ ਤੁਸੀਂ ਆਪਦਾ ਕੰਮ ਕਰੋ, ਸਾਨੂੰ ਆਪਦਾ ਕੰਮ ਕਰ ਲੈਣ ਦਿਓ। ਜਿਹੜੇ ਨਾਨਕਸਰ ਦੀ ਮਰਿਆਦਾ ਜਿਹੜੀ ਆ, ਮੈਂ ਉਹ ਵੀ ਛੇਤੀ ਪਾਉਂਗਾ, ਜਿਹੜੀ ਮਰਿਆਦਾ, ਨਿਸ਼ਾਨ ਸਾਹਿਬ ਕਿਉਂ ਨਹੀਂ ਲਾਇਆ ਜਾਂਦਾ, ਹੋਰ ਕਿਉਂ ਨਹੀਂ ਲਾਇਆ ਜਾਂਦਾ, ਸਾਰਾ ਕੁਝ ਮੈਂ ਦੱਸੂਗਾ ਜੀ, ਦੱਸੂਗਾ। ਤੇ ਹੁਣ ਪੁੱਛ ਪੜਤਾਲ ਕਰਨ ਲਈ ਭਾਈ ਗੁਰਚਰਨ ਸਿੰਘ ਰਸੀਆ ਜੀ ਜਿਹੜੇ ਲੁਧਿਆਣੇ ਰਹਿੰਦੇ ਆ, ਉਹਨਾਂ ਦਾ ਟੈਲੀਫੋਨ ਨੰਬਰ ਹੈਗਾ ਅਠਾਨਵੇਂ ਇੱਕ ਚਾਰ ਚਾਰ ਨੌਂ ਅੱਠ ਇੱਕ ਚਾਰ ਚਾਰ ਪੰਜ ਪੰਜ ਤਿੰਨ ਤਿੰਨ ਤਿੰਨ, ਪਚਵੰਜਾ ਤਿੰਨ ਸੌ ਤੇਤੀ, nine eight one four four double five triple three। ਹਾਂਜੀ, ਅਠਾਨਵੇਂ ਇੱਕ ਸੌ ਚਾਲੀ ਪਚਵੰਜਾ ਤਿੰਨ ਸੌ ਤੇਤੀ। ਤੇ ਉੱਥੇ ਤੁਸੀਂ ਪਤਾ ਕਰੋ, ਉੱਥੇ ਫਾਈਂਡ ਆਊਟ ਕਰੋ ਵੀ ਇਸ ਪਰਿਵਾਰ ਨੂੰ ਗੁਰਫਤਿਹ ਬੁਲਾਓ, ਚੰਗੀ ਗੱਲ ਹੈ ਇਹ। ਹੋਰ ਇਹੀ ਬੇਨਤੀ ਸੀ। ਹੋਰ ਜੇ ਕੋਈ ਕੋਈ ਅਹ, ਬਈ ਕੋਈ ਦੱਸ ਦਿਆ ਤਾਂ ਕੋਈ ਭੁੱਲ ਹੋ ਗਈ, ਦਸ ਖਿਮਾ ਦਾ ਜਾਚਕਾ, ਪਰ ਮੈਂ ਜਿਹੋ ਡਿੱਠਾ ਮੈਂ ਤੈਸੋ ਕਿਹਾ ਹਨਾ, ਉਹ ਆ ਵੀ ਉਹੀ ਸਭ ਕੁਝ ਦੱਸਤਾ ਵੀ ਇਹ ਪਰਿਵਾਰ ਸਾਡੇ ਨਜ਼ਦੀਕ ਸੀ, ਸਾਡੇ ਕੋਲ ਰਹਿੰਦੇ ਸੀ, ਅਸੀਂ ਆਪਦੇ ਅੱਖੀਂ ਵੀ ਦੇਖਿਆ ਇਹਨਾਂ ਦੀ ਗਰੀਬੀ ਦੀ ਹਾਲਤ ਦੇਖੀ ਹੈ। ਪਰ ਅੱਜ ਦੇਖੋ ਜੀ, ਇਹ ਪਰਿਵਾਰ ਜਿਹੜੇ ਆ ਮਿਲੀਨੇਅਰ ਆ। ਲੁਧਿਆਣੇ ਦੇਖੋ ਇਹਨਾਂ ਦੇ ਕੰਮ ਕਿੰਨੇ ਆ, ਜਗਜੀਤ ਨਗਰ ਲੁਧਿਆਣੇ, ਸਭ ਨਿਊ ਸਰਾਭਾ ਨਗਰ ਕੋਲ ਇਹਨਾਂ ਦੇ ਕੋਠੀਆਂ ਦੇਖੋ, ਕਿੰਨੇ ਕਾਰੋਬਾਰ ਚੱਲਦੇ ਆ ਵੀ ਆਹ ਕਰੋੜਾਂ ਪਤੀ ਬਣੇ ਹੋਏ ਆ ਜੀ। ਕਿਹਦੇ ਬਖਸ਼ਿਸ਼? Dhan Dhan Baba Isher Singh Ji ਮਹਾਰਾਜ ਦੀ ਬਖਸ਼ਿਸ਼। ਸਾਧੂ ਬੋਲੇ ਸਹਿਸਵਾ, ਸਾਧੂ ਕੋਲ ਬਿਰਥਾ ਨ ਜਾਏ, ਸਾਧ ਵਚਨ ਅਟਲਾਦਾ।
ਇਹ ਬਖਸ਼ਿਸ਼ ਦੀ ਮਹਾਂਪੁਰਸ਼ ਹੈ। ਇਹ 'ਚ ਕੀ ਆ? ਇਹ 'ਚ ਭਾਵਨਾ ਰੱਖੋ, ਭਾਵਨਾ ਰੱਖੋਗੇ ਬੇੜੇ ਪਾਰ ਆ। ਤੇ ਜਿਸ ਤਰ੍ਹਾਂ ਧੰਨੇ ਭਗਤ ਨੇ ਵੀ ਅਹ ਪੱਥਰ 'ਚ ਭਰ ਕੇ ਵੀ ਭਾਵਨਾ ਰੱਖੀ, ਬੇੜੇ ਪਾਰ ਹੋ ਗਏ। ਪੰਡਤ ਨੇ ਪੰਡਤ ਨੇ ਪੱਥਰ ਸਮਝਿਆ, ਉਹਨੂੰ ਦਿਸਦਾ ਨਹੀਂ ਸੀ ਵੀ ਉਹ ਕ- ਪੰਡਤ ਨੇ ਪੁੱਛਿਆ ਵੀ ਕਿੱਥੇ ਆ ਭਗਵਾਨ? ਉਹ ਕਹਿੰਦਾ ਉਹ ਨੱਕੇ ਮੋੜਦਾ। ਭਗਵਾਨ ਕਿੱਥੇ ਆ? ਵੀ ਉਹ ਵੀ ਆ ਮੱਝਾਂ ਚਾਰਦਾ, ਗਾਵਾਂ ਚਾਰਦਾ। ਤੇ ਉਹ ਵੇਖਿਆ, ਉਹਨੂੰ ਨਜ਼ਰ ਨਾ ਆਵੇ। ਭਾਵਨਾ ਦੀ ਗੱਲ ਹੁੰਦੀ ਹੈ। ਭਾਵਨਾ ਦਾ ਜੇ ਭਾਵਨਾ ਦੀ ਅੱਖਾਂ ਨਾਲ ਦੇਖੋ, ਸਭ ਕੁਝ ਪ੍ਰਾਪਤ ਹੋ ਜਾਂਦਾ, ਸਾਰੇ ਕੁਝ ਪ੍ਰਾਪਤ ਹੁੰਦਾ ਵਾ। ਇਹ ਭਾਵਨਾ ਦੀ ਗੱਲ ਹੈ। ਇੱਕ ਨਿਤਨੇਮ ਕਰੋ, ਇੱਕ ਭਾਵਨਾ ਰੱਖੋ, ਬਾਬਾ ਜੀ ਸਾਰੇ ਬੇੜੇ ਪਾਰ ਕਰੇ। ਇਹੀ ਬੇਨਤੀ ਆ। ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਦਾਸ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।